ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ, ਖਨੌਰੀ ਬਾਰਡਰ ਤੇ ਪਿਛਲੇ ਕਈ ਦਿਨਾਂ ਤੋਂ ਕਿਸਾਨਾਂ ਦੇ ਵੱਲੋਂ ਧਰਨਾ ਲਗਾਇਆ ਜਾ ਰਿਹਾ। ਉੱਥੇ ਹੀ ਡੱਲੇਵਾਲ ਸਾਹਿਬ ਜੋ ਕਿ ਕਈ ਦਿਨਾਂ ਤੋਂ ਭੁੱਖਣ ਭਾਣੇ ਬੈਠੇ ਨੇ ਅਤੇ ਉਹਨਾਂ ਦੀ ਤਬੀਅਤ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਅਤੇ ਦੱਸਿਆ ਜਾ ਰਿਹਾ ਕਿ ਉਹਨਾਂ ਨੂੰ ਉਲਟੀਆਂ ਲੱਗ ਗਈਆਂ ਨੇ ਅਤੇ ਉਹ ਪੰਦਰਾਂ ਵੀਹ ਮਿੰਟਾਂ ਤੋਂ ਬੇਹੋਸ਼ ਨੇ। ਤੁਸੀਂ ਦੇਖ ਸਕਦੇ ਹੋ ਇਸ ਵੀਡੀਓ ਦੇ ਵਿੱਚ ਉਹਨਾਂ ਦੇ ਹਾਲਾਤ ਜੋ ਕਿ ਬਹੁਤ ਹੀ ਹੁਣ ਕਮਜ਼ੋਰ ਹੋ ਚੁੱਕੇ ਨੇ ਅਤੇ ਤੁਸੀਂ ਵੀ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਲੋਕ ਉੱਥੇ ਵੱਧ ਤੋਂ ਵੱਧ ਪਹੁੰਚ ਸਕਣ ਅਤੇ ਕਿਸਾਨਾਂ ਦਾ ਤੁਸੀਂ ਵੀ ਸਾਥ ਦਿਓ ਇਸ ਵੀਡੀਓ ਨੂੰ ਸ਼ੇਅਰ ਕਰਕੇ। ਤੁਹਾਨੂੰ ਵੀ ਦਿਖਾਉਣਾ ਇਸ ਵੀਡੀਓ ਨੂੰ ਅਖੀਰ ਤੱਕ ਜ਼ਰੂਰ ਦੇਖਿਓ।
ਅ, ਹਾਂਜੀ ਸੰਗਤ ਜੀ, ਮੈਂ ਮੋਰਚੇ ਦੇ ਵਿੱਚੋਂ ਅਪੀਲ ਕਰਦਾ ਕਿ ਅੱਜ ਬਾਪੂ ਡੱਲੇਵਾਲ ਸਾਹਿਬ ਨੂੰ ਰਾਤ ਨੂੰ ਪ੍ਰਸ਼ਾਸਨ ਚੱਕ ਕੇ ਲਿਜਾ ਸਕਦਾ। ਨੇੜੇ ਤੇੜੇ ਦੇ ਜਿਹੜੇ ਪਿੰਡ ਹੈ ਨਾ, ਉਹ ਛਾਉਣੀ ਬਣਾ ਦਿੱਤੇ ਆ, ਪ੍ਰਸ਼ਾਸਨੀ ਪ੍ਰਸ਼ਾਸਨ ਉਤਰ ਆਇਆ ਹੈ। ਸੋ ਭਰਾਵੋ, ਨੌਜਵਾਨ ਨੂੰ ਵੀਰੋ, ਜਿਹੜੇ ਵੀ ਕਿਸਾਨ ਭਰਾ ਨੇ ਜਾਂ ਮਜ਼ਦੂਰ ਭਰਾ ਨੇ, ਕਿਸੇ ਵੀ ਕਿੱਤੇ ਨਾਲ ਸੰਬੰਧਿਤ ਨੇ, ਦੁਕਾਨਦਾਰ ਵੀਰ ਨੇ, ਭਰਾਵੋ ਆਜੋ, ਅੱਜ ਰਾਤ ਨੂੰ ਆਪਾਂ ਡਿਊਟੀਆਂ ਲਾ ਦਈਏ। ਆਲੇ ਦੁਆਲੇ ਦੇ ਪਿੰਡਾਂ ਵਿੱਚ ਆ ਕੇ ਦੇਖ ਲਓ ਤੁਸੀਂ, ਪ੍ਰਸ਼ਾਸਨੀ ਪ੍ਰਸ਼ਾਸਨ ਖੜਾ, ਬੱਸਾਂ ਭਰ ਕੇ ਪ੍ਰਸ਼ਾਸਨ ਦੀਆਂ ਆ ਗਈਆਂ ਨੇ। ਆਲੇ ਦੁਆਲੇ ਦੇ ਪਿੰਡ ਬਲੌਕ ਕੀਤੇ ਹੋਏ ਆ, ਛਾਉਣੀ ਦੇ ਵਿੱਚ ਤਬਦੀਲ ਕੀਤੇ।